ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਭਾਈ ਮਰਦਾਨਾ ਜੀ ਦੇ ਅਕਾਲ ਚਲਾਣੇ ਤੇ ਪੀਟੀਸੀ ਵੱਲੋਂ ਇਹ ਨਿਮਾਣੀ ਜਿਹੀ ਪੇਸ਼ਕਸ਼, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਸਮੁੱਚਾ ਸਿੱਖ ਜਗਤ ਭਾਈ ਮਰਦਾਨਾ ਜੀ ਦੇ ਨਾਮ ਤੋਂ ਜਾਣੂ ਹੈ। ਉਹ ਭਾਈ ਮਰਦਾਨਾ ਜੀ ਜੋ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਸੱਚੇ ਭਗਤ, ਸੱਚੇ ਸੇਵਕ ਹੋਣ ਦੇ ਨਾਲ ਨਾਲ ਇੱਕ ਸੱਚੇ ਸਾਥੀ ਬਣ ਕੇ ਰਹੇ। ਭਾਈ ਮਰਦਾਨਾ ਜੀ ਦਾ ਜਨਮ ਸੰਨ 1459 ਈਸਵੀ ਨੂੰ ਪਿਤਾ ਭਾਈ ਬੱਦਰਾ ਜੀ, ਮਾਈ ਲੱਖੋ ਜੀ ਦੇ ਘਰ ਰਾਏ ਭੋਏ ਦੀ ਤਲਵੰਡੀ, ਪਾਕਿਸਤਾਨ ਵਿਖੇ ਹੋਇਆ। ਇਤਿਹਾਸ ਦੇ ਸਰੋਤਾਂ ਅਨੁਸਾਰ ਭਾਈ ਬੱਦਰਾ ਜੀ ਤੇ ਮਾਈ ਲੱਖੋ ਜੀ ਦੇ ਘਰ ਔਲਾਦ ਤਾਂ ਹੁੰਦੀ ਸੀ, ਪਰ ਜ਼ਿਆਦਾ ਦੇਰ ਤੱਕ ਜਿਉਂਦੀ ਨਹੀਂ ਸੀ ਰਹਿੰਦੀ। ਜਦੋਂ ਮਾਈ ਲੱਖੋ ਜੀ ਦੇ ਘਰ ਬੱਚਾ ਪੈਦਾ ਹੋਇਆ ਤਾਂ ਕੁਝ ਦਿਨ ਤਾਂ ਠੀਕ ਠਾਕ ਰਿਹਾ, ਪਰ ਮਾਈ ਲੱਖੋ ਨੇ ਸੋਚਿਆ, ਜਿਉਂਦਾ ਤਾਂ ਇਸਨੇ ਵੀ ਨਹੀਂ ਰਹਿਣਾ, ਇਸਨੇ ਵੀ ਮਰ ਜਾਣਾ ਹੈ। ਇਸ ਕਰਕੇ ਮਾਤਾ ਨੇ ਆਪਣੇ ਬੱਚੇ ਦਾ ਨਾਮ ਮਰਜਾਣਾ ਹੀ ਰੱਖ ਦਿੱਤਾ। ਸੰਗੀਤ ਦੀ ਗੁੜ੍ਹਤੀ ਭਾਈ ਮਰਦਾਨਾ ਜੀ ਨੂੰ, ਭਾਵ ਮਰਜਾਣੇ ਨੂੰ ਵਿਰਾਸਤ ਵਿੱਚ ਮਿਲ ਗਈ ਸੀ। ਦਰਅਸਲ ਬਚਪਨ ਦੇ ਵਿੱਚ ਹੀ ਮਰਜਾਣੇ ਨੇ ਆਪਣੇ ਪਿਤਾ ਭਾਈ ਬੱਦਰਾ ਜੀ ਦੇ ਨਾਲ ਵਿਆਹ ਸ਼ਾਦੀਆਂ ਤੇ ਗਾਉਣ ਵਜਾਉਣ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਸੀ। ਸਮਾਂ ਆਇਆ, ਭਾਈ ਮਰਦਾਨਾ ਜੀ ਨੇ ਰਾਏ ਭੋਏ ਦੀ ਤਲਵੰਡੀ ਦੇ ਪਟਵਾਰੀ ਮਹਿਤਾ ਕਾਲੂ ਜੀ ਦੇ ਰੂਹਾਨੀ ਚਿਹਰੇ ਵਾਲੇ ਸੁਪੁੱਤਰ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕੀਤੇ ਤਾਂ ਉਹ ਨਿਹਾਲੋ ਨਿਹਾਲ ਹੋ ਗਏ। ਕਿਉਂਕਿ ਆਪਸੀ ਮੇਲ ਧੁਰੋਂ ਹੀ ਸਨ, ਸੋ ਪਹਿਲੀ ਮਿਲਣੀ ਨੇ ਹੀ ਦੋਨਾਂ ਨੂੰ ਪੱਕੀ ਮਿੱਤਰਤਾ ਦੇ ਵਿੱਚ ਬੰਨ੍ਹ ਦਿੱਤਾ। ਗੁਰੂ ਸਾਹਿਬ ਨੇ ਬਚਨ ਕੀਤਾ, ਅੱਜ ਤੋਂ ਬਾਅਦ ਤੂੰ ਮਰ ਜਾਣਾ ਨਹੀਂ, ਸਗੋਂ ਕਦੇ ਵੀ ਨਾ ਮਰਨ ਵਾਲਾ ਮਰਦਾ ਨਾ ਹੈ। ਰਹਿੰਦੀ ਦੁਨੀਆ ਤੱਕ ਤੈਨੂੰ ਮਰਦਾਨਾ ਹੀ ਲੋਕ ਯਾਦ ਕਰਨਗੇ।
ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਦੂਜਾ ਰਬਾਬੀ ਮਰਦਾਨਾ। ਇੱਕ ਬਾਬਾ।
ਜਦੋਂ ਗੁਰੂ ਨਾਨਕ ਸਾਹਿਬ ਰੱਬੀ ਪ੍ਰੇਮ ਨਾਲ ਭਰੇ ਸ਼ਬਦਾਂ ਨੂੰ ਭਾਈ ਮਰਦਾਨੇ ਜੀ ਦੀ ਰਬਾਬ ਦੀਆਂ ਸੁਰਾਂ ਨਾਲ ਮੇਲ ਕੇ ਗਾਉਂਦੇ ਤਾਂ ਸਾਰੀ ਕੁਦਰਤ ਸ਼ਾਂਤ ਰਸ ਵਿੱਚ ਮਗਨ ਹੋ ਕੇ ਰੱਬੀ ਕੀਰਤਨ ਦਾ ਆਨੰਦ ਮਾਣਦੀ। ਰਾਏ ਭੋਏ ਦੀ ਤਲਵੰਡੀ ਤੋਂ ਬਾਅਦ ਸੁਲਤਾਨਪੁਰ ਲੋਧੀ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਵੀ ਸੰਗਤ ਬੱਝ ਗਈ। ਕੀਰਤਨ ਦੀ ਨਿਰੰਤਰ ਧੁਨੀ ਨੇ ਸੰਗਤਾਂ ਦੀ ਆਮਦ ਵਿੱਚ ਵਾਧਾ ਸ਼ੁਰੂ ਕਰ ਦਿੱਤਾ।
ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ।
ਫਿਰ ਇੱਕ ਦਿਨ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਜਗਤ ਜਲੰਦੇ ਨੂੰ ਠਾਰਨ ਦੇ ਲਈ ਇੱਕ ਪਰਮਾਤਮਾ ਦੀ ਇਬਾਦਤ ਦਾ ਹੋਕਾ ਸਮੁੱਚੇ ਸੰਸਾਰ ਦੇ ਵਿੱਚ ਦੇਣ ਦੇ ਲਈ ਪ੍ਰਚਾਰ ਦੌਰਿਆਂ ਦੀ ਆਰੰਭਤਾ ਕੀਤੀ। ਗੁਰੂ ਸਾਹਿਬ ਆਪਣੇ ਸਾਥੀ ਭਾਈ ਮਰਦਾਨਾ ਜੀ ਨੂੰ ਅੱਤ ਦਾ ਪਿਆਰ ਕਰਦੇ ਸਨ, ਜਿਸ ਨੂੰ ਭਾਈ ਦੀ ਪਦਵੀ ਵੀ ਗੁਰੂ ਸਾਹਿਬ ਨੇ ਆਪ ਦਿੱਤੀ ਤੇ ਕਿਹਾ, ਮਰਦਾਨਿਆਂ, ਹੁਣ ਜਗਤ ਫੇਰੀ ਤੇ ਜਾਣਾ ਹੈ, ਇਸ ਲਈ ਨਵੇਂ ਰਬਾਬ ਦੀ ਜ਼ਰੂਰਤ ਹੈ, ਸੋ ਨਵੇਂ ਰਬਾਬ ਦਾ ਪ੍ਰਬੰਧ ਕੀਤਾ ਜਾਵੇ। ਜਦੋਂ ਪ੍ਰਚਾਰ ਦੌਰਿਆਂ ਤੇ ਜਾਣ ਦਾ ਪਤਾ ਗੁਰੂ ਨਾਨਕ ਸਾਹਿਬ ਜੀ ਦੀ ਭੈਣ ਬੇਬੇ ਨਾਨਕੀ ਜੀ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਭਾਈ ਮਰਦਾਨਾ ਜੀ ਨੂੰ ਰਬਾਬ ਖਰੀਦਣ ਦੇ ਲਈ ਕੁਝ ਪੈਸੇ ਦਿੱਤੇ ਤੇ ਕਿਹਾ, ਭਾਈ ਮਰਦਾਨਾ ਜੀ, ਵੀਰ ਨਾਨਕ ਜੀ ਦੇ ਪਸੰਦ ਦੀ ਕੋਈ ਵਧੀਆ ਜਿਹੀ ਰਬਾਬ ਲੈ ਕੇ ਆਉਣਾ। ਫਿਰ ਭਾਈ ਮਰਦਾਨਾ ਜੀ ਭਾਈ ਫਿਰੰਦੇ ਪਾਸ ਗਏ, ਜੋ ਰਬਾਬ ਦੇ ਬਹੁਤ ਵੱਡੇ ਕਾਰੀਗਰ ਸਨ। ਉਹਨਾਂ ਪਾਸੋਂ ਰਬਾਬ ਖਰੀਦਣੀ ਚਾਹੀ। ਜਦੋਂ ਭਾਈ ਫਿਰੰਦਾ ਜੀ ਨੂੰ ਪਤਾ ਲੱਗਿਆ ਕਿ ਇਹ ਰਬਾਬ ਦੀ ਮੰਗ ਧੰਨ ਗੁਰੂ ਨਾਨਕ ਸਾਹਿਬ ਨੇ ਕੀਤੀ ਹੈ, ਤਾਂ ਭਾਈ ਫਿਰੰਦਾ ਜੀ ਨੇ ਆਪਣੀ ਸਭ ਤੋਂ ਵਧੀਆ ਰਬਾਬ ਬਿਨਾਂ ਭੇਟਾ ਤੋਂ ਧੰਨ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਅਰਪਣ ਕਰ ਦਿੱਤੀ। ਭਾਈ ਮਰਦਾਨਾ ਜੀ ਨੇ ਚਾਰੋਂ ਦੌਰਿਆਂ ਦੌਰਾਨ ਗੁਰੂ ਸਾਹਿਬ ਜੀ ਦਾ ਸਭ ਤੋਂ ਵੱਧ ਅਣਥੱਕ ਅਤੇ ਡਟਵਾਂ ਸਾਥ ਦਿੱਤਾ। ਧੰਨ ਗੁਰੂ ਨਾਨਕ ਸਾਹਿਬ ਉਸ ਅਕਾਲ ਪੁਰਖ ਦੀ ਵਡਿਆਈ ਦੇ ਵਿੱਚ ਸ਼ਬਦ ਗਾਇਆ ਕਰਦੇ ਤੇ ਭਾਈ ਮਰਦਾਨਾ ਜੀ ਰਬਾਬ ਵਜਾ ਕੇ ਗੁਰੂ ਸਾਹਿਬ ਜੀ ਦਾ ਸਾਥ ਦਿੰਦੇ।
ਜਿਉ ਜਿਉ ਤੇਰਾ ਹੁਕਮ ਤਿਵੈ ਤਿਉ ਹੋਵਣਾ, ਜੈ ਜੈ ਰਖੇ ਆਪ ਤੈ ਜਾਏ ਖੜੋਵਣਾ। ਸਭ ਕਿਛ ਹੁਕਮੇ ਆਵੰਦਾ, ਸਭ ਕਿਛ ਹੁਕਮੇ ਜਾਏ। ਸਭ ਕਿਛ ਹੁਕਮੇ ਆਵੰਦਾ, ਸਭ ਕਿਛ ਹੁਕਮੇ ਜਾਏ।
ਇਤਿਹਾਸ ਦੇ ਵਰਕੇ ਰਹਿੰਦੀ ਦੁਨੀਆ ਤੱਕ ਇਸ ਤੱਥ ਦੀ ਗਵਾਹੀ ਭਰਦੇ ਰਹਿਣਗੇ ਕਿ ਭਾਈ ਮਰਦਾਨਾ ਜੀ ਨੇ ਜਿੱਥੇ ਲਗਾਤਾਰ 54 ਸਾਲ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਸੰਗਤ ਦਾ ਨਿੱਘ ਮਾਣਿਆ, ਉੱਥੇ ਗੁਰੂ ਨਾਨਕ ਸਾਹਿਬ ਜੀ ਵੱਲੋਂ 19 ਰਾਗਾਂ ਵਿੱਚ ਉਚਾਰਨ ਕੀਤੀ ਹੋਈ ਬਾਣੀ ਨੂੰ ਗਾਇਨ ਕਰਨ ਸਮੇਂ ਉਹਨਾਂ ਦੇ ਨਾਲ ਰਬਾਬ ਵਜਾਉਂਦੇ ਹੋਏ ਧੁਰ ਕੀ ਬਾਣੀ ਦੇ ਸ਼ਬਦਾਂ ਦਾ ਆਨੰਦ ਮਾਣਿਆ। ਤਾਂ ਹੀ ਭਾਈ ਮਰਦਾਨਾ ਜੀ ਦੀ ਸਿਫਤ ਵਿੱਚ ਭਾਈ ਗੁਰਦਾਸ ਜੀ ਨੇ ਬੜੇ ਪਿਆਰੇ ਬੋਲ ਆਖੇ ਨੇ, ਭਲਾ ਰਬਾਬ ਵਜਾਏ ਦਾ ਮਜਲਸ ਮਰਦਾਨਾ ਮਿਰਾਸੀ।
ਗੁਰੂ ਸਾਹਿਬ ਜਦੋਂ ਵੀ ਆਪਣੀ ਸੁਰਤ ਨੂੰ ਉਸ ਪਰਮਾਤਮਾ ਦੇ ਵਿੱਚ ਭੇਦ ਕਰਦੇ ਤਾਂ ਇਹੀ ਫਰਮਾਉਂਦੇ, ਮਰਦਾਨਿਆ ਰਬਾਬ ਛੇੜ, ਬਾਣੀ ਆਈ ਹੈ। ਅੱਜ ਭਾਈ ਮਰਦਾਨਾ ਜੀ ਸਰੀਰਕ ਤੌਰ ਤੇ ਇਸ ਭੌਤਿਕ ਸੰਸਾਰ ਦੇ ਵਿੱਚ ਮੌਜੂਦ ਨਹੀਂ ਹਨ, ਪਰ ਆਪਣੇ ਜਿਗਰ ਦੇ ਟੋਟੇ ਨੂੰ ਮਰ ਜਾਣਾ ਕਹਿਣ ਵਾਲੀ ਮਾਈ ਲੱਖੋ ਨੇ ਕਦੀ ਸੋਚਿਆ ਵੀ ਨਹੀਂ ਹੋਣਾ ਕਿ ਇੱਕ ਦਿਨ ਤਿੰਨਾਂ ਲੋਕਾਂ ਦੇ ਗਿਆਤਾ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਉਸ ਦੇ ਮਰ ਜਾਣੇ ਨੂੰ, ਭਾਵ ਉਸ ਦੇ ਪੁੱਤਰ ਨੂੰ ਗੁਰਮਤਿ ਸੰਗੀਤ ਦੇ ਪਹਿਲੇ ਕੀਰਤਨੀਏ ਵਜੋਂ ਨਿਵਾਜ ਕੇ ਮਰਦਾਨਾ ਬਣਾ ਹਮੇਸ਼ਾ ਦੇ ਲਈ ਅਮਰ ਕਰ ਜਾਣਗੇ। ਗੁਰੂ ਸਾਹਿਬ ਜੀ ਦੇ ਅੱਤ ਦੇ ਪਿਆਰੇ ਰਬਾਬੀ ਭਾਈ ਮਰਦਾਨਾ ਜੀ ਨੇ ਸਨ 1534 ਈਸਵੀ ਨੂੰ ਅਫਗਾਨਿਸਤਾਨ ਦੀ ਧਰਤੀ ਤੇ ਆਪਣੇ ਪ੍ਰਾਣ ਤਿਆਗ ਦਿੱਤੇ ਅਤੇ ਆਪਣੇ ਜੁਗਾਂ ਦੇ ਸਾਥੀ ਧੰਨ ਗੁਰੂ ਨਾਨਕ ਸਾਹਿਬ ਨੂੰ ਵਿਛੋੜਾ ਦੇ ਗਏ।
ਰੱਬ ਕੀ ਰਜਾ ਏ ਮੰਨੇ ਸਿਰ ਉੱਪਰ, ਰੱਬ ਕੀ ਰਜਾ ਏ ਮੰਨੇ ਸਿਰ ਉੱਪਰ, ਕਰਤਾ ਮੰਨੇ ਆਪ ਗਵਾਵੇ, ਕਰਤਾ ਮੰਨੇ ਆਪ ਗਵਾਵੇ।
ਭਾਈ ਮਰਦਾਨਾ ਜੀ ਦੇ ਦੋ ਪੁੱਤਰ ਸ਼ਾਹਜ਼ਾਦਾ ਅਤੇ ਰਾਜ਼ਾਦਾ ਸਨ। ਭਾਈ ਮਰਦਾਨਾ ਜੀ ਤੋਂ ਬਾਅਦ ਉਹਨਾਂ ਦਾ ਲੜਕਾ ਸ਼ਾਹਜ਼ਾਦਾ ਧੰਨ ਗੁਰੂ ਨਾਨਕ ਸਾਹਿਬ ਜੀ ਨਾਲ ਰਬਾਬ ਵਜਾਉਂਦਾ ਰਿਹਾ। ਅੱਜ ਭਾਈ ਮਰਦਾਨਾ ਜੀ ਦੀ ਯਾਦ ਵਿੱਚ ਅਨੇਕਾਂ ਗੁਰਮਤਿ ਸੰਗੀਤ ਵਿਭਾਗ ਅਤੇ ਅਕੈਡਮੀਆਂ ਸਥਾਪਿਤ ਹਨ ਅਤੇ ਰਹਿੰਦੀ ਦੁਨੀਆ ਤੱਕ ਸਮੁੱਚਾ ਸਿੱਖ ਜਗਤ ਭਾਈ ਮਰਦਾਨਾ ਜੀ ਨੂੰ ਨਮਸਕਾਰ ਕਰਦਾ ਰਹੇਗਾ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਹ ਸੀ ਭਾਈ ਮਰਦਾਨਾ ਜੀ ਦੇ ਅਕਾਲ ਚਲਾਣੇ ਤੇ ਪੀਟੀਸੀ ਦੀ ਇੱਕ ਨਿਮਾਣੀ ਜਿਹੀ ਪੇਸ਼ਕਸ਼। ਹੁਣ ਸਾਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।